ਕਹਿੰਦੀ ਫਕੀਰਾ ਤੈਨੂੰ ਕੀ ਪਤਾ ਧੀਆਂ ਤੇ ਮਾਵਾਂ ਦਾ ਕਿੰਨਾ ਡੂੰਘਾ ਰਿਸ਼ਤਾ ਏ। ਉਹ ਵੱਖਰੀ ਗੱਲ ਹੈ ਵੀ ਅੱਜ ਜਦੋਂ ਧੀ ਜਨਮ ਲੈਂਦੀ ਹੈ ਤੇ ਕਈਆਂ ਦੇ ਮੱਥੇ ਤੇ ਤੇੜੀ ਪੈਂਦੀ ਹੈ। ਮੈਂ ਕਹਿੰਦਾ ਲੱਡੂ ਵੰਡਿਆ ਕਰੋ, ਜਿੱਦਣ ਆਪਾਂ ਮੰਜੇ ਤੇ ਪੈ ਗਏ ਨਾ, ਆਪਣੇ ਸਰਾਣੇ ਬਹਿ ਕੇ ਆਪਣੇ ਮੱਥੇ ਤੇ ਕਿਸੇ ਦਾ ਹੱਥ ਰੱਖਿਆ ਤੇ ਉਹ ਧੀ ਜੇ, ਆਖੋ ਸਤਨਾਮ। ਇਹ ਕਦੇ ਨਾ ਭੁੱਲਿਓ, ਮਹਾਰਾਜ ਕਿਰਪਾ ਕਰੇ, ਖੁਸ਼ ਹੋਇਆ ਕਰੋ, ਸਗੋਂ ਧੀ ਰੱਬ ਦਵੇ, ਕਿਉਂਕਿ ਜਦੋਂ ਮਾੜਾ ਸਮਾਂ ਆਪਣੇ ਤੇ ਆਉਣਾ, ਆਪਾਂ ਬੁੱਢੇ ਹੋਣਾ ਹੈ ਤੇ ਧੀਆਂ ਹੀ ਲਾਗੇ ਬਹਿ ਜਾਂਦੀਆਂ, ਆਖੋ ਸਤਨਾਮ। ਬਾਕੀ ਸਾਰੇ ਰਿਸ਼ਤੇ ਤੰਗ ਆ ਜਾਂਦੇ, ਪੁੱਤ ਵੀ, ਪੋਤਰੇ ਵੀ, ਘਰ ਵਾਲਾ ਵੀ ਤੰਗ ਆ ਜਾਂਦਾ ਵੀ ਮੈਂ ਤੇ ਥੱਕ ਗਿਆ ਹੁਣ ਦਵਾਈ ਦੇ ਕੇ, ਮੈਂ ਕੀ ਕਰਾਂ। ਪਰ ਇੱਕ ਧੀ ਸ਼ਬਦ ਹੈ ਜਿਹੜਾ ਥੱਕਦਾ ਨਹੀਂ, ਐਦਾਂ ਹੀ ਨਿਭ ਜਾਂਦਾ ਏ। ਤਾਂ ਹੀ ਮਹਾਰਾਜ ਕਹਿੰਦੇ ਸੋ ਕਿਉ ਮੰਦਾ ਜਿਤ ਜੰਮੈ ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ। ਇਸ ਕਰਕੇ ਸ਼ਬਦ ਪਿਆਰੇ ਨੇ। ਮਹਾਰਾਜ ਕਹਿੰਦੇ ਮਾਂ ਰੋਈ ਕਿਉਂ? ਕਹਿੰਦੀ ਫਕੀਰਾ ਸਵੇਰੇ ਮੇਰੀ ਧੀ ਨੇ ਇਸ ਘਰੋਂ ਚਲੀ ਜਾਣਾ ਤੇ ਮੈਂ ਤਾਂ ਅੱਖਾਂ ਭਰਦੀ ਵੀ ਜਦੋਂ ਨਿੱਕੀ ਜੀ ਸੀ ਇਹ ਚਾਦਰਾਂ ਕੱਢਦੀ ਸੀ, ਚੌਂਕਾ ਬਣਾਉਂਦੀ ਸੀ, ਦਰਵਾਜ਼ੇ ਤੇ ਬੂਟੀਆਂ ਪਾਉਂਦੀ ਸੀ, ਕਹਿੰਦੀ ਹੁੰਦੀ ਸੀ ਮਾਂ ਘਰ ਮੇਰਾ, ਪੀੜਾ ਮੇਰਾ, ਮੰਜਾ ਮੇਰਾ। ਅੱਜ ਮੈਂ ਤਾਂ ਹੌਕਾ ਜਿਹਾ ਲਿਆ, ਜਿਹੜੀ ਮੇਰਾ ਮੇਰਾ ਕਰਦੀ ਸੀ ਅੱਜ ਅਗਲੇ ਘਰ ਚੱਲੀ ਐ।